ਆਪਾਂ ਡਰਦੇ ਰਹਿੰਦੇ ਹਾਂ ਵੀ ਹੋਰ ਜੋੜ ਲਵਾਂ, ਹੋਰ ਜੋੜ ਲਵਾਂ। ਭਗਤ ਕਬੀਰ ਜੀ ਆਖ ਰਹੇ ਹੈ, ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਕਹਿੰਦੇ ਲੌਂਗ ਸੁਪਾਰੀ ਸੋਨੇ ਚਾਂਦੀ ਦਾ ਵਪਾਰ ਤਾਂ ਬਹੁਤ ਦੁਨੀਆ ਕਰਦੀ ਹੈ, ਬਹੁਤ ਵਪਾਰੀ ਬਣਦੇ ਹੈ। ਹੱਟ ਤੇ ਵੀ ਬਾਜ਼ਾਰ ਵਿੱਚ ਵੀ ਵੇਖ ਲਈਏ, ਸਬਜ਼ੀ ਤਾਂ ਹਰ ਇੱਕ ਨੇ ਖਰੀਦਣੀ ਹੈ, ਫਿਰ ਉਦੋਂ ਬਾਅਦ ਕੱਪੜਾ, ਫਿਰ ਉਦੋਂ ਬਾਅਦ ਲੋਹਾ, ਤੇ ਸੋਨੇ ਦਾ ਵਪਾਰੀ ਕੋਈ ਇੱਕ ਹੁੰਦਾ ਉਹਨਾਂ ਚੋਂ। ਤੇ ਜੇ ਉਦੋਂ ਬਾਅਦ ਵੇਖੀਏ ਹੀਰੇ ਦੇ ਡਾਇਮੰਡ ਦੇ ਵਪਾਰੀ, ਉਹ ਤਾਂ ਉਦੋਂ ਵੀ ਕੋਈ ਵਿਰਲਾ ਹੋਵੇ। ਇੱਥੇ ਭਗਤ ਕਬੀਰ ਜੀਆਂ ਨੇ ਰੱਬ ਦੇ ਨਾਂ ਨੂੰ ਸਭ ਤੋਂ ਕੀਮਤੀ ਦੱਸਿਆ। ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਕਹਿੰਦੇ ਇਹ ਵਣਜ ਕੀਤਾ ਅਸੀਂ, ਇਹ ਇਹਦਾ ਵਪਾਰ ਕੀਤਾ, ਇਹਦੀ ਖੇਪ, ਇਹਦੀ ਪੰਡ ਭਰ ਲਈ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਬੱਚਾ ਖਿਡੌਣੇ ਨੂੰ ਛੱਡਣ ਵਾਸਤੇ ਤਾਂ ਤਿਆਰ ਹੁੰਦਾ ਜੇ ਉਦੋਂ ਚੰਗਾ ਖਿਡੌਣਾ ਮਿਲੇ ਉਹਨੂੰ, ਉਦੋਂ ਚੰਗਾ ਖਿਡੌਣਾ ਮਿਲੇ। ਪੁਰਾਣਾ ਘਰ ਛੱਡਣ ਨੂੰ ਤਾਂ ਤਿਆਰ ਹੁੰਦੇ ਹਾਂ ਆਪਾਂ ਜੇ ਉਦੋਂ ਬਾਅਦ ਸਾਨੂੰ ਚੰਗਾ ਘਰ ਮਿਲਣਾ, ਚੰਗਾ ਘਰ ਮਿਲੇਗਾ ਤਾਂ ਤਿਆਰ ਹੁੰਦੇ। ਹੁਣ ਕੈਨੇਡਾ, ਆਸਟ੍ਰੇਲੀਆ ਤਾਂ ਜਾਂਦੇ ਆ ਨਾ ਵੀ ਇਦੋਂ ਚੰਗਾ ਦੇਸ਼ ਹੈ। ਜੇ ਇਦੋਂ ਮਾੜਾ ਹੋਵੇ ਆ ਪਾਕਿਸਤਾਨ, ਅਫਗਾਨਿਸਤਾਨ ਨਹੀਂ ਜਾਂਦੇ, ਵੀ ਇਦੋਂ ਚੰਗਾ ਹੈ, ਚੰਗਾ ਮਿਲੇਗਾ ਤਾਂ ਜਾਂਦੇ ਆ। ਪੁਰਾਣੀ ਚੀਜ਼ ਤਾਂ ਛੱਡਾਂਗੇ ਜੇ ਉਦੋਂ ਚੰਗੀ ਮਿਲੇਗੀ, ਕੀਮਤੀ ਮਿਲੇਗੀ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲ, ਛੂਟ ਗਈ ਸੰਸਾਰੀ। ਇਹ ਹੀਰਾ ਜਿਹੜਾ ਨਾਮ ਵਾਲਾ ਨਾ, ਇਹਨੂੰ ਹੀਰਾ ਆਖਿਆ, ਨਾਮ ਨੂੰ, ਬਾਣੀ ਨੂੰ ਇਹਨੂੰ ਹੀਰਾ ਆਖਿਆ। ਕਹਿੰਦੇ ਇਹ ਜਦੋਂ ਭਗਤਾਂ ਦੇ, ਸੰਤਾਂ ਦੇ ਹੱਥ ਆਉਂਦਾ ਨਾ, ਫਿਰ ਉਹਨਾਂ ਨੂੰ ਜਗਤ ਦੀ ਮਾਇਆ ਦੀ ਪਰਵਾਹ ਨਹੀਂ ਰਹਿੰਦੀ, ਧਨ ਦੌਲਤ ਦੀ ਪਰਵਾਹ ਨਹੀਂ ਰਹਿੰਦੀ, ਉਹ ਉਹਨਾਂ ਨੂੰ ਕੌਡੀਆਂ ਲੱਗਦੇ ਆ। ਵਾਹਿਗੁਰੂ ਦਾ ਨਾਮ ਜਿਹੜਾ ਇਹ ਹੀਰਿਆਂ ਦੀ ਨਿਆਈਂ ਲੱਗਦਾ। ਸਾਈਂ ਨਾਮ ਅਮੋਲ, ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ।
ਉਹਨਾਂ ਨੂੰ ਪਤਾ ਲੱਗਦਾ। ਹੁਣ ਭਾਈ ਮਤੀ ਦਾਸ ਦੇ ਅੱਗੇ ਕਿੰਨੇ ਲਾਲਚ ਰੱਖ ਦਿੱਤੇ, ਸਾਹਿਬਜ਼ਾਦਿਆਂ ਦੇ ਅੱਗੇ ਕਿੰਨੇ ਲਾਲਚ ਰੱਖ ਦਿੱਤੇ, ਬੇਗਮਾਂ ਦੇ ਡੋਲੇ, ਰਿਆਸਤਾਂ ਦੇ ਨਵਾਬ, ਧਨ ਦੌਲਤ ਦੀਆਂ ਕੋਈ ਕਸਰਾਂ ਹੀ ਨਹੀਂ ਛੱਡੀਆਂ। ਦੱਸੋ ਕੀ ਚਾਹੀਦਾ ਹੈ ਖਜ਼ਾਨੇ ਚੋਂ? ਪਰ ਕਹਿੰਦੇ ਸਾਡਾ ਧਰਮ ਜਿਹੜਾ ਸਾਡੇ ਵਾਸਤੇ ਉਹੀ ਹੀਰਾ ਲਾਲ ਹੈ, ਸਾਡਾ ਧਰਮ ਸਭ ਤੋਂ ਜ਼ਰੂਰੀ ਹੈ। ਭਾਈ ਮਤੀ ਦਾਸ ਕਹਿੰਦੇ ਇਹ ਮਾਇਆ, ਇਹ ਪੈਸੇ ਤੋਂ ਕੀ ਲੈਣਾ? ਕਰੂ ਵਰਗੇ ਚਾਲੀ ਗੰਜ ਜੋੜ ਕੇ ਚਲੇ ਗਏ, ਇੱਕ ਧੇਲਾ ਵੀ ਨਾਲ ਨਹੀਂ ਗਿਆ। ਉਹ ਦੁਨਿਆਵੀ ਸੁੱਖਾਂ ਵਾਸਤੇ ਸੀ। ਵਾਹਿਗੁਰੂ ਦਾ ਨਾਮ ਜਿਹੜਾ ਹੈ, ਨਾਮ ਇਹ ਭਾਈ ਮਨ ਦੇ ਵਿੱਚ ਵਸਣ ਵਾਲੀ ਵਸਤੂ ਹੈ, ਤੇ ਵੀ ਐਡਾ ਕੀਮਤੀ। ਮੇਰੇ ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦੋ। ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ।
ਮੇਰੇ ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ। ਮੇਰੇ ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ।
ਮੇਰੇ ਸਾਈਂ ਦਾ ਨਾਮ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ। ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ।
ਮੇਰੇ ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ। ਮੇਰੇ ਸਾਈਂ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ।
ਵਾਹਿਗੁਰੂ ਦਾ ਨਾਮ।
ਬੜਾ ਅਮੋਲਕ ਹੈ। ਆਮ ਬੰਦਾ ਨਹੀਂ ਕਹਿੰਦੇ ਤਾਂ ਵਿਹਲੇ ਹੀ ਤੁਰੇ ਫਿਰਦੇ ਆ। ਇਹ ਤਾਂ ਐਵੇਂ ਇੰਨੇ ਇਕੱਠੇ ਹੋ ਕੇ ਤੁਰੇ ਜਾ ਰਹੇ ਨੇ, ਐਵੇਂ ਸਵੇਰੇ ਗੁਰਦੁਆਰੇ ਚਾਹ ਪੀਣ ਵਾਸਤੇ ਤੁਰ ਜਾਂਦੇ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਇਹ ਅਸੀਂ ਨਹੀਂ ਆਖਦੇ, ਗੁਰੂ ਕੀ ਬਾਣੀ ਕਹਿ ਰਹੀ। ਇਸੇ ਨਾਮ ਦੀ ਕਮਾਈ ਕੀਤੀ ਸੰਤਾਂ ਨੇ, ਇਸੇ ਨਾਮ ਦੀ, ਇਸੇ ਬਾਣੀ ਦੀ ਕਮਾਈ ਕੀਤੀ। ਕੋਈ ਸੰਤ ਭੇਖ ਦਾ ਨਾਂ ਨਹੀਂ, ਚਾਰ ਬੰਦਿਆਂ ਦੇ ਕਹਿਣ ਨਾਲ ਨਹੀਂ ਬਣਦਾ। ਸਰੀਰ ਆਪਣੇ ਵਰਗੇ ਹੀ ਨੇ, ਪਰ ਉਹਨਾਂ ਨੇ ਆਪਣੇ ਮਨਾਂ ਨੂੰ ਬਦਲ ਲਿਆ। ਮਨਾਂ ਨੂੰ ਮਨ ਜੋੜ ਦਿੱਤੇ ਗੁਰੂ ਕੀ ਬਾਣੀ ਦੇ ਨਾਲ। ਮਨ ਕਰ ਬੈਲ, ਮਨ ਕਰ ਬੈਲ, ਸੁਰਤ ਕਰ ਪੈਂਡਾ, ਗਿਆਨ ਗੁਣ ਭਰ ਡਾਰੀ। ਆਪਣੇ ਮਨ ਨੂੰ ਬਲਦ ਬਣਾ ਲੈਂਦੇ, ਜਿਵੇਂ ਬਲਦ ਹੁੰਦਾ ਨਾ, ਉਦਾਹਰਨ ਦਿੱਤੀ ਭਗਤ ਕਬੀਰ ਜੀ ਨੇ, ਜਿਵੇਂ ਬਲਦ ਹੁੰਦਾ, ਮਨ ਕਰ ਬੈਲ ਸੁਰਤ ਕਰ ਪੈਂਡਾ। ਇਹ ਸੁਰਤ ਦਾ ਜਿਹੜਾ ਰਸਤਾ ਹੈ, ਇਹ ਤੈਅ ਕਰਨਾ ਹੈ। ਸਾਨੂੰ ਸੁਰਤੀ ਸ਼ਬਦ ਤੱਕ ਲੈ ਕੇ ਜਾਂਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਪਹਿਲਾਂ ਸੁਰਤ ਇਹਦਾ ਚੇਲਾ ਬਣੇਗੀ, ਸੁਰਤ ਸਰੀਰ ਤਾਂ ਬਾਅਦ ਵਿੱਚ ਆਪੇ ਹੀ ਬਣ ਜਾਏਗਾ। ਆਪਾਂ ਸਰੀਰ ਨੂੰ ਬਣਾਉਂਦੇ ਹਾਂ ਕਈ ਵਾਰੀ ਧੱਕੇ ਦੇ ਨਾਲ, ਮਨ ਮੰਨਦਾ ਨਹੀਂ ਹੁੰਦਾ, ਫਿਰ ਦੋ ਮਹੀਨੇ ਮਸਾਂ ਲੱਗਦੇ, ਤਾਂ ਮਨ ਨਹੀਂ ਨਾ ਤਿਆਰ ਹੋਇਆ ਅਜੇ। ਤੇ ਜਦੋਂ ਫਿਰ ਮਨ ਤਿਆਰ ਹੈ ਪਹਿਲਾਂ, ਫਿਰ ਭਾਵੇਂ ਸਰੀਰ ਦਾ ਬੰਦ ਬੰਦ ਕੱਟਿਆ ਜਾਵੇ। ਮਨ ਤਿਆਰ ਹੈ ਨਾ, ਮਨ ਦਾ ਪਿਆਰ ਪੈ ਗਿਆ। ਮੂੰਹ ਲਾਲਣ ਸਿਉ ਪ੍ਰੀਤ ਬਣੀ, ਤੋਰੀ ਨਾ ਟੁੱਟੈ ਛੋਰੀ ਨਾ ਛੁੱਟੈ, ਐਸੀ ਮਾਧੋ ਖਿੰਚ ਤਨੀ। ਦਿਨਸ ਰੈਨ ਮਨ ਮਾਹੈ ਬਸਤ ਹੈ, ਕਰ ਕਿਰਪਾ ਪ੍ਰਭ ਆਪਣੀ। ਉਹ ਪਿਆਰ ਕਹਿੰਦੇ ਦਿਨ ਰਾਤ ਹੀ ਮਨ ਦੇ ਵਿੱਚ ਵਸਦਾ ਰਹਿੰਦਾ। ਬਲ ਬਲ ਜਾਊਂ ਸ਼ਾਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਣੀ। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਤੂੰ ਕਰ ਕਿਰਪਾ ਠਾਕੁਰ ਆਪਣੀ। ਐਸੀ ਪ੍ਰੀਤ ਉਹਨਾਂ ਦੀ ਬਣ ਜਾਂਦੀ। ਪਹਿਲਾਂ ਮਨ ਨੂੰ ਜੋੜ ਲਿਆ, ਮਨ ਕਰ ਬੈਲ ਸੁਰਤ ਕਰ ਪੈਂਡਾ, ਸੁਰਤੀ ਦੇ ਮਾਰਗ ਦੇ ਉੱਤੇ ਤੋਰ ਲਿਆ ਸੀ। ਫਿਰ ਇਕੱਠਾ ਕੀ ਕੀਤਾ? ਇਕੱਠਾ ਕੀਤਾ ਗਿਆਨ ਗੁਣ ਭਰ ਡਾਰੀ।
ਗਿਆਨ ਦੀ ਪੰਡ ਇਕੱਠੀ ਕਰ ਲਈ, ਸੋਝੀ ਆ ਗਈ ਉਹਨਾਂ ਨੂੰ, ਗਿਆਨ ਮਿਲ ਗਿਆ। ਬ੍ਰਹਮ ਦਾ ਗਿਆਨ, ਵਾਹਿਗੁਰੂ ਦਾ ਗਿਆਨ, ਜੱਗ ਦਾ ਗਿਆਨ, ਜਨਮ ਦਾ ਗਿਆਨ, ਗਿਆਨ ਗੁਣ ਭਰ ਡਾਰੀ, ਗਿਆਨ ਦੀ ਪੰਡ ਬੰਨ੍ਹ ਲਈ ਹੁਣ ਉਹਨਾਂ ਨੇ, ਭਾਰੀ ਪੰਡ, ਗਿਆਨ ਗੁਣ ਭਰ ਡਾਰੀ ਆ ਇਕੱਠੀ ਕਰ ਲਈਏ, ਮਨ ਦੇ ਵਿੱਚ ਇਕੱਠੀ ਹੁੰਦੀ। ਨਹੀਂ ਤਾਂ ਸਰੀਰ ਨੂੰ ਸੁੱਖ ਦੇਣ ਵਾਸਤੇ ਅੱਜ ਦੇ ਸਮੇਂ 'ਚ ਕਿੰਨੇ ਸਾਧਨ ਬਣੇ, ਪਰ ਸਰੀਰ ਫਿਰ ਨਹੀਂ ਕਿਸੇ ਦਾ ਸੁਖੀ। ਸੁਖੀ ਹੋਣਾ ਮਨ ਵਾਹਿਗੁਰੂ ਦੇ ਨਾਮ ਦੇ ਨਾਲ। ਨਾ ਮਨ ਇੱਥੋਂ ਦਾ ਵਾਸੀ ਹੈ ਤੇ ਨਾ ਹੀ ਵਾਹਿਗੁਰੂ ਦਾ ਨਾਮ ਇੱਥੋਂ ਦਾ ਵਾਸੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਦੋਨੋਂ ਹੀ ਇੱਥੋਂ ਦੇ ਵਾਸੀ ਨਹੀਂ। ਸਾਧੂ ਜਾਣਦੇ, ਸੰਤ ਜਾਣਦੇ। ਸਿਵੀਆਂ ਨਗਰ ਦੇ ਵਿੱਚ ਅਖੀਰਲਾ ਸਮਾਂ ਮਹਾਂਪੁਰਖਾਂ ਦਾ, ਪੈਰਾਂ ਤੇ ਸੱਪ ਨੇ ਡੰਗ ਲਿਆ। ਪਹਿਲਾਂ ਬਾਲੇਵਾਲ ਤਰ੍ਹਾਂ ਤਰ੍ਹਾਂ ਦੇ ਇਲਾਜ ਕਰਾਉਂਦੇ, ਫਿਰ ਇੱਥੇ ਮਹਾਂਪੁਰਖ ਕਹਿੰਦੇ ਭਾਈ ਇਸ ਸਰੀਰ ਨੂੰ ਦੁੱਖ ਹੈ, ਸਰੀਰ ਨੂੰ, ਸਾਨੂੰ ਦੁੱਖ ਕੋਈ ਨਹੀਂ, ਇਹ ਦੁੱਖ ਇਸ ਦੇਹੀ ਤੱਕ ਹੀ ਹੈ, ਹੁਣ ਇਹਨੂੰ ਚੀਰ ਫਾੜ ਨਾ ਕਰੋ, ਸਾਬਤ ਹੀ ਰਹਿਣ ਦਿਓ। ਇਸੇ ਤਰ੍ਹਾਂ ਹੀ ਵਾਹਿਗੁਰੂ ਦੇ ਘਰ ਚਲੇ ਜਾਂਦੇ। ਦਾਖਲ ਕਰਾਇਆ, ਹਸਪੀਟਲ ਚ ਲੈ ਗਏ। ਮਹਾਂਪੁਰਖਾਂ ਦੀ ਇੱਛਾ ਨਹੀਂ ਸੀ। ਉਦੋਂ ਪਹਿਲਾਂ ਉਹ ਆਖਿਆ ਕਰਦੇ, ਭਾਈ ਵੱਡੇ ਮਹਾਂਪੁਰਖਾਂ ਦੇ ਕੋਲ ਰਹੇ ਹੋ ਤੁਸੀਂ, ਸੇਵਕਾਂ ਨੂੰ ਕੋਈ ਸਿੱਖ ਲਓ, ਕੁਝ ਪੁੱਛ ਲਓ, ਕੁਝ ਦੱਸ ਲਓ, ਫਿਰ ਬਾਅਦ ਚ ਨਾ ਕਿਹੋ ਵੀ ਇੰਨੀ ਸੰਗਤ ਕੀਤੀ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ। ਉਹ ਪਹਿਲਾਂ ਦੱਸਣਾ ਆਰੰਭ ਕਰ ਦਿੰਦੇ। ਇਹ ਨਾ ਤਾਂ ਸਾਡਾ ਮਨ ਇੱਥੋਂ ਦਾ ਵਾਸੀ ਹੈ, ਨਾ ਵਾਹਿਗੁਰੂ ਦਾ ਨਾਮ ਇੱਥੋਂ ਦਾ ਵਾਸੀ ਹੈ। ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ।
ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ।
ਇਹ ਨੀ ਤੇਰਾ ਦੇਸ ਪਿਆਰੇ, ਇਹ ਨੀ ਤੇਰਾ ਦੇਸ ਪਿਆਰੇ,
ਇਹ ਨੀ ਤੇਰਾ ਦੇਸ ਪਿਆਰੇ, ਇਹ ਨੀ ਤੇਰਾ ਦੇਸ ਪਿਆਰੇ।
ਇਹ ਨੀ ਤੇਰਾ ਦੇਸ ਪਿਆਰੇ, ਇਹ ਨੀ ਤੇਰਾ ਦੇਸ ਪਿਆਰੇ,
ਇਹ ਨੀ ਤੇਰਾ ਦੇਸ ਪਿਆਰੇ, ਇਹ ਨੀ ਤੇਰਾ ਦੇਸ ਪਿਆਰੇ। ਤੇਰਾ ਦੇਸ ਪਿਆਰੇ, ਇਹ ਨੀ ਤੇਰਾ ਦੇਸ ਪਿਆਰੇ।
ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ।
ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ। ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ।
ਇਹ ਦੇਸ਼ ਨਹੀਂ ਹੈ। ਸੇ ਇਸ ਦੇਸ਼ ਦੀਆਂ ਜਿੰਨੀਆਂ ਵੀ ਸਹੂਲਤਾਂ ਨੇ, ਇਹਨਾਂ ਨੇ ਮਨ ਨੂੰ ਨਹੀਂ ਖੁਸ਼ ਕਰਨਾ। ਮਨ ਨੂੰ ਖੁਸ਼ ਗੜੇ ਕਰੇਗਾ ਵਾਹਿਗੁਰੂ ਦਾ ਨਾਮ, ਉਹਦੀ ਬੰਦਗੀ, ਕਿਉਂਕਿ ਇਹ ਵੀ ਉੱਥੋਂ ਹੀ ਆਈ ਹੈ, ਧੁਰ ਤੋਂ ਆਈ ਹੈ। ਮਨ ਨੂੰ ਵਾਹਿਗੁਰੂ ਦੇ ਨਾਮ ਨੇ ਖੁਸ਼ ਕਰਨਾ। ਮਹਾਂਪੁਰਖ ਇਸੇ ਨਾਮ ਦੇ ਨਾਲ ਹੀ ਆਪਣੀ ਲਿਵ ਲਾ ਲੈਂਦੇ ਆ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਣ ਭਰ ਡਾਰੀ। ਵੱਡੀ ਪੰਡ ਬੰਨ ਲਈ ਗਿਆਨ ਦੀ, ਘਾਟਾ ਹੀ ਨਹੀਂ ਰਿਹਾ। ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ। ਸੰਗ ਲਾ ਕੇ, ਸਾਧ ਸੰਗ ਜਪ ਨਿਸੰਗ, ਨਿਸੰਗ ਹੋ ਕੇ ਸੰਗ ਲਾ ਕੇ ਕਹਿੰਦੇ ਜਪ। ਹੁਣ ਆਪਾਂ ਤਾਂ ਉੱਚੀ ਵਾਹਿਗੁਰੂ ਕਹਿਣ ਲੱਗੇ ਆ ਵੀ ਸੰਗ ਲੱਗਦੀ ਵੀ ਗਾਤਰਾ ਉੱਤੋਂ ਦੀ ਪਾ ਲਿਆ, ਦਾੜੀ ਰੱਖ ਲਈ, ਲੋਕ ਕੀ ਕਹਿਣਗੇ। ਜਿਨ੍ਹਾਂ ਨੇ ਦਾੜੀ ਕੱਟੀ ਹੈ ਉਹਨਾਂ ਨੂੰ ਵੀ ਲੋਕ ਬਹੁਤ ਕੁਛ ਕਹਿੰਦੇ ਆ ਵੀ ਅੰਮ੍ਰਿਤ ਛਕ, ਬਾਣੀ ਪੜ੍ਹ, ਤੇ ਜਿਨ੍ਹਾਂ ਨੇ ਰੱਖੀ ਹੈ ਉਹਨਾਂ ਨੂੰ ਵੀ ਲੋਕ ਬਹੁਤ ਕੁਛ ਕਹਿੰਦੇ ਆ। ਇਹ ਦੁਨੀਆ ਹੈ, ਇਹ ਜੱਗ ਹੈ, ਦੋਨੋਂ ਪਾਸੇ ਦੰਦੇ ਹੈ। ਰੰਬੇ ਦੇ ਦਾਤੀ ਦੇ ਇੱਕ ਪਾਸੇ ਹੁੰਦੇ ਆ ਤੇ ਦੋਨੋਂ ਪਾਸੇ। ਜਿਹਦੇ ਵਾਲ ਕੱਟੇ ਐ, ਮੋਨੇ ਨੇ, ਉਹਨਾਂ ਨੂੰ ਕਹਿਣਗੇ ਤੁਸੀਂ ਅੰਮ੍ਰਿਤ ਛਕੋ, ਕੇਸ ਰੱਖੋ, ਦਸਤਾਰਾਂ ਬੰਨੋ, ਜਿਨ੍ਹਾਂ ਬੰਨੀਆਂ ਨੇ ਉਹਨਾਂ ਨੂੰ ਕਹਿਣਗੇ ਐਵੇਂ ਗਿਆਨੀ ਬਣੇ ਫਿਰਦੇ। ਨਾ ਉਹਨਾਂ ਨੂੰ ਟਿਕਣ ਦਿੰਦੇ ਐ, ਨਾ ਉਹਨਾਂ ਨੂੰ ਟਿਕਣ ਦਿੰਦੇ। ਫਿਰ ਲੋਕ ਲਾਜ ਛੱਡਣੀ ਪੈਂਦੀ ਹੈ, ਲੋਕ ਲਾਜ ਇਹ ਭੁਲਾਉਣੀ ਪੈਂਦੀ ਹੈ ਵੀ ਲੋਕ ਕੀ ਕਹਿੰਦੇ ਨੇ, ਦੁਨੀਆ ਕੀ ਆਖਦੀ ਹੈ।
ਜੇ ਲੋਕ ਸਲਾਹੈ ਤਾਂ ਤੇਰੀ ਉਪਮਾ, ਨਿੰਦੈ ਛੋਡ ਨਾ ਜਾਈ। ਕਹਿੰਦੇ ਜੇ ਲੋਕ ਸਲਾਹਣਗੇ, ਵਡਿਆਈ ਕਰਨਗੇ, ਤਾਂ ਇਹ ਵਡਿਆਈ ਮੇਰੀ ਨਹੀਂ ਤੇਰੀ ਹੋਵੇਗੀ। ਜੇ ਨਿੰਦਣਗੇ ਤਾਂ ਉਹ ਮੈਨੂੰ ਨਿੰਦਣਗੇ, ਮੈਨੂੰ ਮਾੜਾ ਕਹਿਣਗੇ। ਜੇ ਵਡਿਆਈ ਹੈ ਤਾਂ ਤੇਰੀ ਹੈ, ਜੇ ਨਿੰਦਿਆ ਤਾਂ ਮੇਰੀ ਹੈ। ਉਹ ਲੋਕ ਲਾਜ ਤਿਆਗ ਦਿੰਦੇ ਵੀ ਜੱਗ ਕੀ ਕਹਿੰਦਾ, ਦੁਨੀਆ ਕੀ ਕਹਿੰਦੀ ਹੈ, ਮੇਰੇ ਅਫਸਰ ਕੀ ਕਹਿੰਦੇ। ਸੰਤਾਂ ਨੇ ਪਰਵਾਹ ਨਹੀਂ ਕੀਤੀ। ਸੰਤ ਬਾਬਾ ਅਤਰ ਸਿੰਘ ਜੀ ਜਦੋਂ ਚਿੱਠੀ ਆਈ ਫੌਜ ਵਿੱਚ, ਤੁਹਾਡੇ ਪਿਤਾ ਨਹੀਂ ਰਹੇ, ਘਰ ਆ ਜਾਓ, ਪਰਿਵਾਰ ਨੂੰ ਮਿਲ ਲਓ। ਬਸ ਸੱਟ ਵੱਜੀ ਇੰਨੇ ਕੁ ਨਾਲ ਹੀ ਮਨ ਦੇ ਉੱਤੇ। ਜਦੋਂ ਗਿਆਨ ਆਉਣਾ ਹੁੰਦਾ, ਜਦੋਂ ਇਹ ਰਾਹ ਤੇ ਤੁਰਨਾ ਹੁੰਦਾ, ਢੇਰ ਲੱਕੜਾਂ ਦਾ ਸੜਨਾ ਹੁੰਦਾ, ਢੇਰ ਅੱਗ ਨਹੀਂ ਲਿਆਉਣੀ ਪੈਂਦੀ, ਇੱਕੋ ਹੀ ਤੀਲੀ ਬਹੁਤ ਹੁੰਦੀ ਹੈ। ਜਦੋਂ ਕਿਸੇ ਨੂੰ ਕੋਈ ਗਿਆਨ ਮਿਲਦਾ ਨਾ, ਕਿਸੇ ਨੇ ਰਾਹ ਤੇ ਤੁਰਨਾ, ਬਸ ਇੱਕੋ ਹੀ ਗੱਲ ਉਹਦੇ ਮਨ ਤੇ ਅਸਰ ਕਰ ਜਾਂਦੀ ਏ। ਮਹਾਂਪੁਰਖਾਂ ਨੇ ਜਦੋਂ ਅੰਮ੍ਰਿਤ ਛਕ ਲਿਆ, ਫੌਜ ਵਿੱਚ ਜਾ ਕੇ ਗਿਆਨੀ ਠਾਕਰ ਸਿੰਘ ਜੀ ਉਦੋਂ ਫੌਜ ਦੀਆਂ ਛਾਉਣੀਆਂ ਦੇ ਵਿੱਚ ਜਾਂਦੇ, ਅੰਗਰੇਜ਼ ਰੋਕਦੇ ਨਹੀਂ ਸੀ। ਅੰਗਰੇਜ਼ਾਂ ਨੂੰ ਪਤਾ ਸੀ ਵੀ ਜਿਹੜਾ ਸਿੰਘ ਸਜ ਗਿਆ, ਗੁਰੂ ਕਾ ਸਿੰਘ ਬਣ ਗਿਆ, ਉਹ ਕਦੇ ਧੋਖਾ ਨਹੀਂ ਦਿੰਦਾ, ਉਹ ਧੋਖੇਬਾਜ਼ ਨਹੀਂ ਬਣਦਾ। ਖੁੱਲ੍ਹ ਸੀ ਵੀ ਜਾਓ ਅੰਮ੍ਰਿਤ ਛਕਾਓ ਜਾ ਕੇ। ਅੰਮ੍ਰਿਤ ਛਕਿਆ ਮਹਾਂਪੁਰਖਾਂ ਨੇ, ਚਾਰ ਹੀ ਸਿੰਘ ਤਿਆਰ ਹੋਏ ਵੀ ਚਾਰ ਸਿੰਘ ਲੱਭੇ, ਪੰਜਵਾਂ ਸਿੰਘ ਸੇਵਾ ਵਿੱਚ ਲੱਗੇ ਪੰਜਾਂ ਦੀ ਲੱਭਦਾ ਨਹੀਂ। ਇਹ ਜਨਮ ਸਾਖੀ ਵਿੱਚ ਪੜ੍ਹਿਆ ਜੋ ਸੰਤ ਬਾਬਾ ਤੇਜਾ ਸਿੰਘ ਜੀਆਂ ਨੇ ਲਿਖੀ ਹੈ। ਕਹਿੰਦੇ ਇੰਨੇ ਨੂੰ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਸਜਿਆ ਲੰਘ ਰਿਹਾ ਕੋਲ ਦੀ, ਤੇ ਪੁੱਛਿਆ, ਕਹਿਣ ਲੱਗੇ ਭਾਈ ਸੰਗਤ ਖਲੋਤੀ ਹੈ ਨਹੀਂ, ਕੀ ਗੱਲ? ਕਹਿਣ ਲੱਗੇ ਅੰਮ੍ਰਿਤ ਛਕਾਉਣਾ, ਪਰ ਪੰਜਵਾਂ ਸਿੰਘ ਪੰਜਾਂ ਦੀ ਸੇਵਾ ਦੇ ਵਿੱਚ ਲੱਗਣ ਵਾਸਤੇ ਨਹੀਂ ਮਿਲਦਾ। ਕਹਿੰਦੇ ਜੀ ਮੈਨੂੰ ਪੰਜ ਬਾਣੀਆਂ ਕੰਠ ਨੇ, ਮੇਰੀ ਸੁਧਾਈ ਕਰ ਲਓ, ਮੈਂ ਸੇਵਾ ਵਿੱਚ ਲੱਗਣ ਵਾਸਤੇ ਤਿਆਰ ਹਾਂ। ਉਹਦੀ ਸੁਧਾਈ ਕੀਤੀ, ਪੰਜਾਂ ਦੀ ਸੇਵਾ 'ਚ ਲੱਗ ਗਿਆ, ਅੰਮ੍ਰਿਤ ਛਕਿਆ ਮਹਾਂਪੁਰਖਾਂ ਨੇ। ਉਦੋਂ ਬਾਅਦ ਉਹ ਕਹਿੰਦੇ ਸਿੰਘ ਨੂੰ ਮਿਲ ਲਈਏ, ਪਤਾ ਠਿਕਾਣਾ ਪੁੱਛ ਲਈਏ। ਬਾਅਦ ਦੇ ਵਿੱਚ ਉਹ ਦਿਸੇ ਵੀ ਨਹੀਂ ਕਿਤੇ।
ਇਹ ਹੁੰਦੇ ਨੇ ਸ਼ਹੀਦੀ ਪਹਿਰੇ। ਇਹ ਨਹੀਂ ਕਿ ਮੇਰੇ ਸਿਰ ਸ਼ਹੀਦ ਆ ਗਿਆ, ਮੇਰੇ ਸਿਰ ਦੇ ਹੁਣ ਪੌਣ ਆ ਗਈ, ਕਹਿਣਗੇ ਬਾਬਾ ਦੀਪ ਸਿੰਘ ਆ ਗਿਆ ਮੇਰੇ। ਗੁਰੂ ਦੇ ਹੁਕਮ ਅਨੁਸਾਰ ਕੋਈ ਕਾਰਜ ਉਹਨਾਂ ਨੇ ਸਵਾਰਨਾ ਹੁੰਦਾ ਨਾ, ਉਹ ਸਿੱਧੇ ਹੀ ਸਵਾਰ ਦਿੰਦੇ ਆ, ਤੇਰੀ ਲੋੜ ਨਹੀਂ ਉਹਨਾਂ ਨੂੰ, ਕਿਸੇ ਦੀ ਲੋੜ ਨਹੀਂ ਪੈਂਦੀ। ਜਿਨ੍ਹਾਂ ਨੇ ਗੁਰੂ ਵਾਸਤੇ ਆਪਣਾ ਤਨ ਮਨ ਵਾਰਿਆ ਹੁੰਦਾ ਨਾ, ਉਹਨੂੰ ਕਿਸੇ ਦੀ ਲੋੜ ਨਹੀਂ ਪੈਂਦੀ ਹੈ ਵੀ ਤੇਰੇ ਥਰੂ ਤੇਰੇ ਜਰੀਏ ਹੀ ਆਉਣਗੇ। ਐਦਾਂ ਫਿਰ ਜਦੋਂ ਉਹਨਾਂ ਨੇ ਸੁਣਿਆ ਨਾ, ਫਿਰ ਕਹਿੰਦੇ ਇਹ ਜੱਗ ਕੀ ਹੈ, ਸੰਸਾਰ ਕੀ ਹੈ, ਨੈਣੀ ਦੇਖ ਤੇ ਜੱਗ ਜਾਈ। ਕਹਿੰਦੇ ਤਾਂ ਨੈਣਾ ਦੇਖਦੇ ਆ, ਅੱਖੀਂ ਵੇਖਦੇ ਆ, ਜੱਗ ਤੁਰੇ ਹੀ ਜਾਂਦਾ। ਦੁਨੀਆ ਕੁਛ ਨਹੀਂ, ਸੰਸਾਰ ਕੁਛ ਨਹੀਂ। ਇਹਦੇ ਤੋਂ ਜਿਹੜਾ ਲਾਹਾ ਲਿਆ ਜਾਂਦਾ, ਜਿਹੜਾ ਅਸਲ ਲਾਹਾ ਉਹ ਲੈ ਲੈਣਾ ਚਾਹੀਦਾ। ਸਰੀਰ ਤਾਂ ਮਿੱਟੀ ਹੈ, ਅੱਜ ਨਾ ਕੱਲ੍ਹ ਇਹਨੇ ਮਿੱਟੀ ਹੀ ਹੋ ਜਾਣਾ। ਇਹ ਮਿੱਟੀ ਦੇ ਵਿੱਚੋਂ ਜਿੰਨਾ ਕੁਝ ਆਪਾਂ ਲੱਭ ਸਕਦੇ ਹਾਂ, ਜਿੰਨਾ ਕੁਝ ਕੱਢ ਸਕਦੇ ਹਾਂ, ਇਸ ਮਿੱਟੀ ਦੇ ਵਿੱਚੋਂ ਕੱਢ ਲੈਣਾ ਚਾਹੀਦਾ। ਐਦਾਂ ਖਿਆਲ ਆ ਗਿਆ ਜਗਤ ਦਾ। ਇਹ ਤਾਂ ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ।
ਇਹ ਤਾਂ ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਇਹ ਤਾਂ ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ।
ਜੱਗ ਸੁਪਨੇ ਦੀ ਨਿਆਈ, ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਇਹ ਤਾਂ ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ।
ਇਹ ਤਾਂ ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਇਹ ਤਾਂ ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ।
ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ, ਇਨ ਮੈਂ ਕਛ ਸਾਚੋ ਨਾਹੀ ਨਾਨਕ ਬਿਨ ਭਗਵਾਨ।
ਕਸ ਸਾਚੋ ਨਹੀਂ ਬਿਨ ਭਗਵਾਨ।
ਕਹਿੰਦੇ ਇਹਦੇ ਵਿੱਚ ਕੁਛ ਵੀ ਸੱਚ ਨਹੀਂ, ਦ੍ਰਿਸ਼ਟਮਾਨ ਹੈ ਸਗਲ ਮਥੇਨਾ।
ਸਗਲ ਮਤ
ਜਿਹੜਾ ਕਹਿੰਦੇ ਦ੍ਰਿਸ਼ਟੀ ਚ ਆ ਰਿਹਾ ਹੈ ਨਾ, ਸਗਲ ਸਾਰਾ ਮਿੱਥਿਆ ਹੈ ਮਥੇਨਾ। ਅੱਜ ਜਿਹੜੇ ਵੇਖਣ ਵਾਲੇ ਸਾਡੇ ਨੈਣ ਨੇਤਰ ਨੇ ਵੀ ਮਿੱਥਿਆ ਨੇ, ਵੀ ਝੂਠੇ ਨੇ। ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਫਿਰ ਉਹ ਚਿੱਠੀ ਪੜ੍ਹ ਕੇ ਘਰ ਨਹੀਂ ਮੁੜੇ ਚੀਮੇ ਨਗਰ ਨੂੰ, ਹਜ਼ੂਰ ਸਾਹਿਬ ਵੱਲ ਚਾਲੇ ਪਾ ਦਿੱਤੇ। ਪੈਰੀਂ ਹੀ ਚੱਲ ਕੇ ਹਜ਼ੂਰ ਸਾਹਿਬ ਆਪਣੇ ਆਪਣੇ ਕਦਮਾਂ ਦੇ ਨਾਲ ਏਦਾਂ ਤਾਲ ਬੰਨ੍ਹ ਲਿਆ, ਖੱਬਾ ਪੈਰ ਚੁੱਕਣਾ ਵਾਹਿ, ਸੱਜਾ ਰੱਖਣਾ ਗੁਰੂ ਵਾਹਿਗੁਰੂ, ਪੈਰਾਂ ਨਾਲ ਹੀ ਤਾਲ ਬੰਨ੍ਹ ਕੇ ਹਜ਼ੂਰ ਸਾਹਿਬ ਦੀ ਧਰਤੀ ਤੇ ਗਏ। ਗੋਦਾਵਰੀ ਦੇ ਕੰਢੇ ਤੇ ਬੈਠ ਕੇ ਤਪ ਤਪੱਸਿਆ ਕੀਤੀ। ਹੁਣ ਕਈ ਕਹਿੰਦੇ ਵੀ ਤਪ ਕਰਨਾ ਤਾਂ ਗੁਰਮਤਿ ਵਿੱਚ ਹੈ ਹੀ ਨਹੀਂ, ਤਪੱਸਿਆ ਕਰਨੀ ਕਿੱਥੇ ਹੈ? ਹੁਣ ਆਪਾਂ ਅਰਦਾਸ ਵਿੱਚ ਆਖਦੇ ਹਾਂ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਜਿਨ੍ਹਾਂ ਹੱਠੀਆਂ ਜਪੀਆਂ ਤਪੀਆਂ। ਅਰਦਾਸ ਵਿੱਚ ਕਹਿੰਦੇ ਹਾਂ, ਜਿਨ੍ਹਾਂ ਹੱਠੀਆਂ ਜਪੀਆਂ ਤਪੀਆਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਈ। ਜ਼ਿਕਰ ਕੀਤਾ ਜਾਂਦਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਆ ਮੈਂ ਆਪਣੀ ਕਥਾ ਬਖਾਨੋ ਤਪ ਸਾਧਤ ਜਿਹ ਬਿਧ ਮੋਹ ਆਇਆ। ਭਾਈ ਗੁਰਦਾਸ ਜੀ ਆਖਦੇ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣਾਈ।
ਹਰ
ਰੋੜੀ ਸਾਹਿਬ ਗੁਰਦੁਆਰਾ ਛੋਟਾ ਜਿਹਾ ਅੱਜ ਵੀ ਪਾਕਿਸਤਾਨ ਦੇ ਵਿੱਚ ਖਲੋਤਾ ਹੈ। ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਮਨ ਨੂੰ ਸਾਧਨਾ ਗੱਲੀ ਬਾਤੀ ਨਹੀਂ ਮਨ ਸਾਧਿਆ ਜਾਂਦਾ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ।
ਜੇ ਪੂਰਨ
ਮਨ ਨੂੰ ਜੋੜਨਾ, ਮਨ ਨੂੰ ਸਾਧਨਾ ਭਾਈ ਬਹੁਤ ਕਠਨ ਹੈ। ਮਨ ਖੁੱਟ ਹਰ ਤੇਰਾ ਨਹੀਂ ਵਿਸਾਸਾ, ਤੂੰ ਬਹੁ ਉਦਮਾਦਾ ਖਰ ਕਾ ਪੈਖਰ ਤਉ ਛੁਟੈ ਜੋ ਉਪਰ ਲਾਦਾ। ਕਬਹੂ ਜੀੜਾ ਉਬ ਚੜਤ ਹੈ ਕਬਹੂ ਜਾਏ ਪਿਆਲੇ, ਲੋਭੀ ਜੀੜਾ ਥਿਰ ਨਾ ਰਹਿਤ ਹੈ ਚਾਰੇ ਕੁੰਟਾਂ ਭਾਲੇ। ਇਹੋ ਜਿਹੀਆਂ ਇੱਕ ਨਹੀਂ ਗੁਰਬਾਣੀ 'ਚ ਅਨੇਕ ਪੰਕਤੀਆਂ ਮਿਲ ਜਾਣਗੀਆਂ ਮਨ ਦੇ ਪਰਥਾਏ। ਮਨ ਨੂੰ ਵਸ ਕਰਨ ਵਾਸਤੇ ਸਾਧੂ ਨਾਮ ਜਪਦੇ, ਤਪ ਤਪੱਸਿਆ ਕਰਦੇ, ਉਹ ਕਿਸੇ ਨੂੰ ਮਗਰ ਲਾਉਣ ਵਾਸਤੇ ਨਹੀਂ, ਭੇਖ ਦਿਖਾਉਣ ਵਾਸਤੇ ਨਹੀਂ, ਉਹ ਆਪਣੇ ਆਪ ਨੂੰ ਸਵਾਰਨ ਵਾਸਤੇ ਕਰਦੇ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ। ਆਪਣੇ ਆਪ ਨੂੰ ਸਵਾਰਨ ਵਾਸਤੇ ਅਸੀਂ ਬੇਨਤੀ ਕਰਦੇ ਸੀ ਨਾ, ਉਹਨਾਂ ਦੇ ਤਾਂ ਬਚਨਾਂ 'ਚ ਵੀ ਸੱਤਿਆ ਆ ਜਾਂਦੀ, ਆਪਣੇ ਆਖੇ ਤਾਂ ਇੱਕ ਨਹੀਂ ਲੱਗਦਾ। ਉਹ ਸੈਂਕੜੇ ਦੀ ਗਿਣਤੀ 'ਚ ਸੰਗਤਾਂ ਨੂੰ ਕਹਿ ਦੇਣ, ਭਾਈ ਆਜੋ ਸੇਵਾ ਕਰਨੀ ਹੈ, ਪਿੰਡਾਂ ਦੇ ਵਿੱਚੋਂ ਇੱਕ ਦੂਜੇ ਤੋਂ ਮੂਹਰੇ ਆ ਜਾਂਦੀ ਹੈ ਸੰਗਤ, ਅੱਗੇ ਆਉਣ ਵਾਸਤੇ ਤਿਆਰ ਹੋ ਜਾਂਦੇ ਆ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਅੰਦਰੋਂ ਜਿਨ੍ਹਾਂ ਦਾ ਮੋਹ ਟੁੱਟ ਗਿਆ ਨਾ, ਉਹਨਾਂ ਦਾ ਸ਼ਬਦ ਵੀ ਕਿਸੇ ਦਾ ਕੁਛ ਸਵਾਰ ਜਾਂਦਾ ਹੈ। ਤਿਨ ਕਾ ਸ਼ਬਦ ਸੱਚੇ ਸਵਾਰਿਆ। ਉਹਨਾਂ ਦੇ ਸ਼ਬਦ, ਉਹਨਾਂ ਦੇ ਬਚਨ ਪਿੱਛੇ ਵੀ ਦੁਨੀਆ ਲੱਗ ਜਾਂਦੀ ਹੈ, ਸੁਣਦੀ ਹੈ। ਉਹ ਆਖਦੇ ਆ ਅੰਮ੍ਰਿਤ ਛਕਣ ਵਾਸਤੇ ਸੈਂਕੜੇ ਅੰਮ੍ਰਿਤ ਛਕ ਲੈਂਦੇ। ਸਾਡੇ ਆਖੇ ਤਾਂ ਸਾਡਾ ਮਨ ਨਹੀਂ ਲੱਗਦਾ, ਕਿਸੇ ਹੋਰ ਨੇ ਕੀ ਲੱਗਣਾ। ਉਹ ਉਹ ਹੁੰਦੇ ਨੇ ਜਾਂ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲਿਆਵੈ ਤਲੈ। ਉਹਨਾਂ ਦਾ ਤਾਂ ਕਹਿੰਦੇ ਕਿਹਾ ਦਰਗਾਹ ਵਾਲਾ ਵੀ ਮੰਨ ਲੈਂਦਾ। ਉਹ ਤੇਰੀ ਕੋਈ ਨਾ ਸੁਣੇ ਓਏ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ। ਤੇਰੀ ਕੋਈ ਨਾ ਸੁਣੇ ਓਏ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ।
ਤੇਰੀ ਕੋਈ ਨਾ ਸੁਣੇ ਓਏ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ। ਤੇਰੀ ਕੋਈ ਨਾ ਸੁਣੇ ਓਏ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ।
ਪਿਆਰੇ ਜੀ, ਸਾਧੂਆਂ ਦੀ ਰੱਬ ਸੁਣਦਾ, ਮੇਰੇ ਪਿਆਰੇ ਸਾਧੂਆਂ ਦੀ ਰੱਬ ਸੁਣਦਾ।
ਸਾਧੂਆਂ ਦੀ ਰੱਬ ਸੁਣਦਾ, ਮੇਰੇ ਪਿਆਰੇ ਸਾਧੂਆਂ ਦੀ ਰੱਬ ਸੁਣਦਾ।
ਸਾਧੂਆਂ ਦੀ ਰੱਬ ਸੁਣਦਾ।
ਬਾਬਾ ਬਾਬਾ ਸਾਧੂਆਂ ਦੀ ਰੱਬ ਸੁਣਦਾ, ਬਾਬਾ ਬਾਬਾ ਸਾਧੂਆਂ ਦੀ ਰੱਬ ਸੁਣਦਾ।
ਸਾਧੂਆਂ ਦੀ ਰੱਬ ਸੁਣਦਾ, ਬਾਬਾ ਬਾਬਾ ਸਾਧੂਆਂ ਦੀ ਰੱਬ ਸੁਣਦਾ। ਸਾਧੂਆਂ ਦੀ ਰੱਬ ਸੁਣਦਾ।
ਤੇਰੀ ਕੋਈ ਨਾ ਸੁਣੇ ਓਏ ਮਨਾ ਮੇਰਿਆ,
ਸਾਧੂਆਂ ਦੀ ਰੱਬ ਸੁਣਦਾ।
ਤੇਰੀ ਕੋਈ ਨਾ, ਹਾਂ ਕੋਈ ਨਾ ਸੁਣੇ ਓਏ ਮਨਾ ਮੇਰਿਆ।
ਸਾਧੂਆਂ ਦੀ ਰੱਬ ਸੁਣਦਾ। ਕੋਈ ਨਾ ਸੁਣੇ ਓਏ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ। ਤੇਰੀ ਕੋਈ ਨਾ ਸੁਣੇ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ।
ਜਾ ਕਾ ਕਹਿਆ ਦਰਗਾਹ ਚੱਲੈ, ਤਿੱਥੋਂ ਨਗਦ ਲੈ ਆਵੈ। ਉਹਨਾਂ ਦਾ ਕਿਹਾ ਹੋਇਆ ਦਰਗਾਹ ਵਾਲਾ ਵੀ ਨਹੀਂ ਮੋੜਦਾ।